ਪਹਾੜੀ ਇਲਾਕਿਆਂ ਤੋਂ ਲੈ ਕੇ ਮੈਦਾਨੀ ਇਲਾਕਿਆਂ ਤੱਕ ਹੜ੍ਹਾਂ ਨੇ ਤਬਾਹੀ ਮਚਾ ਦਿੱਤੀ ਆ। ਹਰ ਪਾਸੇ ਹਾਹਾਕਾਰ ਮਚਾ ਦਿੱਤੀ ਤੇ ਲੋਕਾਂ ਦੇ ਕੰਮਕਾਜ ਠੱਪ ਕਰ ਦਿੱਤੇ। ਤੇ ਹੁਣ ਸਰਕਾਰ ਦੇ ਅੱਗੇ ਗੁਹਾਰ ਲਗਾ ਰਹੇ ਨੇ ਟੂਰ ਐਂਡ ਟਰੈਵਲਸ ਵਾਲੇ। ਜੋ ਟੈਕਸੀ ਚਾਲਕ ਨੇ, ਜੋ ਗੱਡੀਆਂ ਲੈ ਕੇ ਜਾਂਦੇ ਨੇ, ਉਹਨਾਂ ਦੇ ਕੰਮਕਾਜ ਠੱਪ ਹੋ ਚੁੱਕੇ ਨੇ, ਕਿਉਂਕਿ ਜਿਹੜਾ ਸੜਕਾਂ ਬੰਦ ਹੋ ਚੁੱਕੀਆਂ, ਹਾਈਵੇ ਬੰਦ ਹੋ ਚੁੱਕੇ, ਪਹਾੜਾਂ ਦੇ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਆ, ਉੱਥੇ ਜਾ ਨਹੀਂ ਸਕਦੇ। ਹਿਮਾਚਲ ਦੇ ਵਿੱਚ ਜ਼ਿਆਦਾਤਰ ਪੰਜਾਬ ਦੇ ਲੋਕ ਜਾਂਦੇ ਨੇ, ਉੱਥੇ ਜਾ ਨਹੀਂ ਸਕਦੇ ਕਿਉਂਕਿ ਪੰਜਾਬ ਤਾਂ ਹੁਣ ਖੁਦ ਹੜ੍ਹਾਂ ਦੀ ਮਾਰ ਦੇ ਵਿੱਚ ਆ ਚੁੱਕਿਆ, ਹਿਮਾਚਲ ਦੇ ਵਿੱਚ ਜਾਣਾ ਰਿਸਕੀ ਹੋ ਚੁੱਕਿਆ। ਤਾਂ ਟੂਰ ਐਂਡ ਟਰੈਵਲਸ ਵਾਲਿਆਂ ਦਾ ਜਿਹੜਾ ਕੰਮਕਾਜ ਠੱਪ ਹੋਣ ਤੋਂ ਬਾਅਦ ਜਿਹੜੇ ਉਹ ਕਹਿ ਰਹੇ ਨੇ ਕਿ ਸਾਡੀਆਂ ਜਿਹੜੀਆਂ ਕਿਸ਼ਤਾਂ ਦੇ ਉੱਤੇ ਗੱਡੀਆਂ ਲਈਆਂ ਹੁੰਦੀਆਂ ਨੇ, ਉਹ ਕਿਸ਼ਤਾਂ ਵੀ ਨਹੀਂ ਹੁਣ ਪੂਰੀਆਂ ਹੋਣੀਆਂ, ਉਹ ਕਿਸ਼ਤਾਂ ਵੀ ਅਸੀਂ ਭਰਨ ਦੇ ਕਾਬਿਲ ਨਹੀਂ ਆ, ਕਿਉਂਕਿ ਜਦੋਂ ਉਹ ਟੂਰ ਨਹੀਂ ਲਗਾਉਣਗੇ, ਗੱਡੀਆਂ ਨਹੀਂ ਚਲਾਉਣਗੇ, ਤਾਂ ਫਿਰ ਕਿਸ਼ਤਾਂ ਨਿਕਲਣਗੀਆਂ ਕਿੱਥੋਂ? ਤਾਂ ਹੁਣ ਪੰਜਾਬ ਸਰਕਾਰ ਦੇ ਅੱਗੇ ਗੁਹਾਰ ਲਗਾਈ ਆ। ਕੀ ਕੁਝ ਕਹਿ ਰਹੇ ਨੇ ਹਰਜੀਤ ਸਿੰਘ, ਪੰਜਾਬ ਪ੍ਰਧਾਨ ਟੈਕਸੀ ਯੂਨੀਅਨ, ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਆ ਕਿ ਆਖਰ ਕਿਹੜੀ ਮਦਦ ਦੀ ਗੁਹਾਰ ਲਗਾ ਰਹੇ ਨੇ।
ਸਰ, ਪੰਜਾਬ ਅੰਦਰ ਜਿਹੜੇ ਹੜ੍ਹ ਆਏ ਆ, ਉਸ ਨਾਲ ਟੈਕਸੀ ਚਾਲਕਾਂ ਨੂੰ ਜਾਂ ਟਰਾਂਸਪੋਰਟਰਾਂ ਨੂੰ ਕਿੰਨਾ ਕੁ ਅਸਰ ਪੈ ਰਿਹਾ ਔਰ ਕੰਮਕਾਰ ਕਿੰਨਾ ਕੁ ਪ੍ਰਭਾਵਿਤ ਹੈ?
ਜਿਹੜੇ ਆ ਹੜ੍ਹ ਆਏ ਆ ਜੀ, ਮਤਲਬ ਕਿ ਵੀ ਇਹਦੇ ਨਾਲ ਸਾਡੇ ਕੰਮਕਾਰ ਨੂੰ, ਟੈਕਸੀ ਵਾਲਿਆਂ ਦੇ ਕੰਮਕਾਰ ਨੂੰ ਤਾਂ ਬਹੁਤ ਫਰਕ ਪਿਆ ਹੈ ਜੀ। ਸਾਡੇ ਤਾਂ 2-2 ਮਹੀਨੇ ਹੋ ਗਏ ਗੱਡੀਆਂ ਬਿਲਕੁਲ ਖੜੀਆਂ ਜੀ, ਜੁਲਾਈ ਦੀਆਂ ਗੱਡੀਆਂ ਖੜੀਆਂ। ਪਹਿਲਾਂ ਬਾਹਰਲੀਆਂ ਸਟੇਟਾਂ 'ਚ ਹੜ੍ਹ ਆ ਗਏ ਜੀ, ਹੁਣ ਮਤਲਬ ਕਿ ਵੀ ਪੰਜਾਬ 'ਚ ਆਏ ਵੇ ਆ ਜੀ, ਕੰਮਕਾਰ ਬਿਲਕੁਲ ਠੱਪ ਹੈ ਜੀ।
ਕੀ ਮੰਗ ਕਰਦੇ ਹੋ ਸਰਕਾਰ ਕੋਲੋਂ?
ਪੰਜਾਬ ਸਰਕਾਰ ਕੋਲ ਇਹ ਮੰਗ ਕਰਦੇ ਆ ਵੀ 2-2 ਮਹੀਨੇ ਹੋ ਗਏ ਗੱਡੀਆਂ ਬਿਲਕੁਲ ਖੜੀਆਂ ਹੈ ਜੀ, ਤੇ ਅਸੀਂ ਇਹ ਕਹਿੰਦੇ ਆ ਵੀ ਘੱਟੋ ਘੱਟ ਵੀ ਸਾਡੇ ਇੱਕ ਤਾਂ ਟੈਕਸ ਜਿਹੜੇ ਆ ਜੀ, ਉਹ ਆਹ ਕੁਆਟਰ ਟੈਕਸ ਮਾਫ ਕੀਤੇ ਜਾਣ ਜੀ। ਇੱਕ ਸਾਡੀਆਂ ਦੋ ਦੋ ਕਿਸ਼ਤਾਂ ਜੇ ਅੱਗੇ ਹੋ ਸਕਦੀਆਂ ਤਾਂ ਸਰਕਾਰ ਨੂੰ ਬੇਨਤੀ ਆ ਵੀ ਕਰਵਾਈਆਂ ਜਾਣ ਜੀ।
ਕੋਈ ਕਿਸੇ ਨੁਮਾਇੰਦੇ ਨੂੰ ਕੋਈ ਆਪਦਾ ਮੰਗ ਪੱਤਰ ਦਿੱਤਾ ਜਾਂ ਕੋਈ ਗੱਲਬਾਤ ਕੀਤੀ ਸਰਕਾਰ?
ਨਹੀਂ, ਅਸੀਂ ਤਾਂ ਤੁਹਾਡੇ ਮਾਧਿਅਮ ਰਾਹੀਂ ਇਹੀ ਪਹਿਲਾਂ ਤਾਂ ਹਜੇ ਬੇਨਤੀ ਕਰਦੇ ਆ ਜੀ ਪੰਜਾਬ ਸਰਕਾਰ ਤੱਕ ਵੀ ਸਾਡੀ ਚਲੋ ਇਹ ਹੋ ਜੇ, ਨਹੀਂ ਤਾਂ ਫਿਰ ਅੱਗੇ ਕਰਾਂਗੇ ਜੀ।
ਕਿੰਨਾ ਕੁ ਨੁਕਸਾਨ ਹੋ ਰਿਹਾ ਇਸ ਟਰਾਂਸਪੋਰਟਰਾਂ ਨੂੰ?
ਟਰਾਂਸਪੋਰਟਰਾਂ ਦਾ ਬਾਈ ਜੀ ਨੁਕਸਾਨ ਬਹੁਤ ਹੋ ਰਿਹਾ ਹੈ ਜੀ। ਜਿਵੇਂ ਵੇਖਿਆ ਜਾਵੇ ਹੁਣ ਮਾਝੇ ਏਰੀਏ 'ਚ ਜੀ ਤਕਰੀਬਨ ਉਹ ਤਾਂ ਵਿਚਾਰੇ ਬਿਲਕੁਲ ਕੰਮਕਾਰ ਤੋਂ ਹੀ ਬਹਿ ਗਏ ਆਪਦੇ ਤੋਂ ਜੀ। ਪਾਣੀ ਆ ਗਿਆ ਆ, ਹਜੇ 2-2 ਮਹੀਨੇ ਗੱਡੀਆਂ ਖਰਾਬ ਹੋ ਗਈਆਂ ਖੜੀਆਂ ਉਹਨਾਂ ਦੀਆਂ ਪਾਣੀ 'ਚ, 2-2, 2.5-2.5 ਮਹੀਨੇ ਉਹ ਕੰਮ ਕਰ ਨਹੀਂ ਸਕਦੇ ਜੀ। ਪਹਿਲਾਂ ਆਪਦੇ ਘਰ-ਬਾਰ ਸਵਾਰਨਗੇ, ਫਿਰ ਉਹ ਮਤਲਬ ਕਿ ਵੀ ਗੱਡੀਆਂ ਨੂੰ ਸਵਾਰਨਗੇ, ਫਿਰ ਉਹ ਰੋਡ ਤੇ ਚੱਲਣਗੀਆਂ ਜੀ। ਬਹੁਤ ਨੁਕਸਾਨ ਆ ਜੀ ਲੋਕਾਂ ਦਾ ਜੀ।
ਹੁਣ ਇਸ ਵਕਤ ਕੀ ਪੋਜੀਸ਼ਨ ਕੰਮ ਦਾ ਵੀ ਕੋਈ ਕੰਮਕਾਰ ਜਾਂਦੇ ਆ ਜਾਂ?
ਇਸ ਕੰਮ ਇਹ ਬਿਲਕੁਲ ਜੀ, ਇਸ ਵਕਤ ਕੋਈ ਪੋਜੀਸ਼ਨ ਨਹੀਂ ਕੰਮ ਦੀ ਜੀ, ਬਿਲਕੁਲ ਕੰਮ ਜ਼ੀਰੋ ਆ ਜੀ। ਤੇ ਸਰਕਾਰ ਮੂਹਰੇ ਇਹੀ ਬੇਨਤੀ ਕਰਦੇ ਆ ਵੀ ਸਾਡੀਆਂ ਜਿਹੜੀਆਂ ਟੈਕਸ ਤੇ ਸਾਡੀਆਂ ਦੋ ਦੋ ਤਿੰਨ ਤਿੰਨ ਕਿਸ਼ਤਾਂ ਜਿਹੜੀਆਂ ਅੱਗੇ ਕੀਤੀਆਂ ਜਾਣ ਜੀ।
ਤਾਂ ਤੁਸੀਂ ਸੁਣਿਆ ਟੈਕਸੀ ਯੂਨੀਅਨ ਦੇ ਪ੍ਰਧਾਨ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਆ। ਦਰਅਸਲ ਇਹ ਮਾਰ ਹਰ ਕਿਸੇ ਦੇ ਉੱਤੇ ਪੈ ਰਹੀ ਆ। ਕਿਸਾਨਾਂ ਦੇ ਉੱਤੇ ਮਾਰ ਪਈ, ਉਹਨਾਂ ਦੀਆਂ ਫਸਲਾਂ ਬਰਬਾਦ ਹੋ ਗਈਆਂ। ਫਸਲਾਂ ਬਰਬਾਦ ਹੋਣ ਦੇ ਨਾਲ ਸਬਜ਼ੀਆਂ ਦੇ ਰੇਟ ਜਿਹੜੇ ਅਸਮਾਨੀ ਛੂ ਗਏ ਨੇ। ਦੂਜੇ ਪਾਸੇ ਗੱਡੀਆਂ ਨਹੀਂ ਚੱਲ ਰਹੀਆਂ, ਸੜਕਾਂ ਬੰਦ ਹੋ ਗਈਆਂ, ਉਹਨਾਂ ਦੀਆਂ ਕਿਸ਼ਤਾਂ ਤੱਕ ਜਿਹੜੀਆਂ ਕੱਢਣੀਆਂ ਔਖੀਆਂ ਹੋ ਰਹੀਆਂ ਨੇ। ਜਿਹੜੇ ਮੂਰਤੀਆਂ ਬਣਾਉਣ ਦਾ ਕੰਮ ਕਰਦੇ ਸੀ, ਉਹਨਾਂ ਦੀਆਂ ਮੂਰਤੀਆਂ ਸੁੱਕੀਆਂ ਨਹੀਂ, ਤਾਂ ਉਸ ਕਰਕੇ ਉਹਨਾਂ ਦਾ ਕੰਮਕਾਜ ਠੱਪ ਹੋ ਗਿਆ। ਤਾਂ ਬਹੁਤ ਸਾਰਾ ਜਿਹੜਾ ਸਾਰਾ ਜਨਜੀਵਨ ਆਪਾਂ ਕਹਿ ਲਈਏ ਕਿ ਇਹ ਪ੍ਰਭਾਵਿਤ ਹੋਇਆ ਇਸ ਹੜ੍ਹਾਂ ਦੇ ਕਰਕੇ। ਆਖਰ ਕਦੋਂ ਤੱਕ ਦੁਬਾਰਾ ਪੰਜਾਬ ਲੀਹ ਦੇ ਉੱਤੇ ਆਉਂਦਾ, ਦੇਖਣ ਵਾਲੀ ਗੱਲ ਹੈ।